ਤੇ ਇਹਨਾਂ ਬੰਦਿਆਂ ਨੂੰ ਵੀ ਜ਼ਰੂਰ ਲੱਗੂਗਾ ਵੀ ਅਸੀਂ ਗਲਤ ਹੈ।
ਤੁਸੀਂ
ਇਹ ਸ਼ੀਸ਼ਾ ਵਿਖਾਇਆ ਗਿਆ ਇਹਨਾਂ ਬੰਦਿਆਂ ਨੂੰ।
ਆ ਯਾਰ, ਐ ਕਿਵੇਂ ਗਲਤ ਲੱਗੂਗਾ ਯਾਰ? ਹੱਦ ਹੋ ਗਈ ਯਾਰ।
ਤੁਸੀਂ ਟ੍ਰੇਲਰ ਦੇਖਿਆ?
ਲੱਗੂਗਾ, ਮੈਂ ਕਦੋਂ ਦਾ ਸੁਣੀ
ਤੁਸੀਂ ਇੱਕ ਮਿੰਟ, come on, stop it.
ਤੇ ਤੂੰ ਜਨਾਬ ਤੇ
ਤੁਸੀਂ ਟ੍ਰੇਲਰ ਦੇਖਿਆ?
ਪਹਿਲਾਂ ਮੈਨੂੰ ਇਹ ਦੱਸ ਤੂੰ, ਤੇਰੀ ਪ੍ਰਾਪਤੀ ਕੀ ਹੈ? ਹੈਂ? ਤੈਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਹੈ? ਤੈਨੂੰ ਪਤਾ ਵੀ ਧੀਆਂ ਭੈਣਾਂ ਕੀ ਹੁੰਦੀਆਂ? ਉਹ ਕੰਜਰਾ, ਮੇਰੀ ਗੱਲ ਸੁਣ, ਤੂੰ ਤਾਂ ਆਪਦਾ ਪਰਿਵਾਰ ਛੱਡ ਕੇ ਪਰੇ ਹੋ ਗਿਆ। ਉਹ ਤੈਨੂੰ ਘਰੇ ਨਹੀਂ ਵਾੜਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਵਾਦ ਦੀ ਕੋਈ ਗੱਲ ਸਾਲਾ ਸਵਾਦ।
ਇੱਕ ਮਿੰਟ। ਮੈਂ ਗੱਲ ਕਰ ਰਿਹਾ ਨਾ, ਇੱਕ ਮਿੰਟ।
ਸੁਣੋ ਬਾਪੂ ਜੀ।
ਓ, ਇੱਕ ਮਿੰਟ।
ਸਾਧੂ, ਸਾਧੂ।
ਇੱਕ ਮਿੰਟ ਰੁਕ ਜਾ।
ਸਾਧੂ ਜੀ, ਇੱਕ ਮਿੰਟ।
ਇੱਕ ਮਿੰਟ, ਹੁਣ ਮੈਨੂੰ ਗੱਲ ਕਰ ਹੀ ਲੈਣ ਦੇ। ਮੈਂ ਅੱਕਿਆ ਪਿਆ ਇਹਨਾਂ ਲੋਕਾਂ ਤੋਂ ਯਾਰ। ਗੰਦ ਪਾਇਆ ਪਿਆ ਇਹਨਾਂ ਲੋਕਾਂ ਨੇ ਸਾਡੇ ਸਮਾਜ ਦੇ ਵਿੱਚ। ਉਹ ਇਹਨਾਂ ਲੋਕਾਂ ਕਰਕੇ ਸਾਨੂੰ ਵੀ ਸ਼ੱਕ ਦੀ ਨਜ਼ਰਾਂ ਨਾਲ ਵੇਂਹਦੇ ਆ।
ਇੱਕ ਮਿੰਟ ਬਾਪੂ।
ਉਹ ਦਾੜ੍ਹੀ ਦੀ ਸ਼ਰਮ ਕਰ।
ਇੱਕ ਮਿੰਟ।
ਇੱਕ ਮਿੰਟ ਜੀ, ਫੋਨ ਆ ਗਿਆ ਜੀ।
ਕਾਲ ਆ ਗਿਆ। ਇਹਨਾਂ ਦੀ ਕਾਲ ਰਿਕਾਰਡ ਕਰੋ, ਇਹਨਾਂ ਦੀ ਕਾਲ ਰਿਕਾਰਡ ਕਰੋ, ਪਤਾ
ਨਹੀਂ, ਨਹੀਂ, ਘਰੋਂ ਫੋਨ ਆਇਆ ਜੀ, ਸਾਡੇ ਘਰੋਂ ਫੋਨ ਆਇਆ ਜੀ।
ਗਾਣੇ ਸੁਣਾਉਂਦਾ, ਕਦੇ ਕੀ ਕਰਦਾ।
ਸਾਧੂ ਸਾਹਿਬ ਜੀ, ਇੱਕ ਮਿੰਟ, ਪਾਣੀ, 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 ਕਮ ਔਨ।
ਇੱਕ ਮਿੰਟ ਜੀ, ਬੜਾ ਜ਼ਰੂਰੀ ਕੰਮ ਹੁੰਦਾ ਜੀ, ਐਮਰਜੈਂਸੀ ਆ, ਐਮਰਜੈਂਸੀ। ਹੈਲੋ ਸੁਨੀਤਾ, ਮੈਂ ਨਾ ਤੈਨੂੰ ਬਾਅਦ 'ਚ ਫੋਨ ਕਰਦਾ, ਮੈਂ ਨਾ ਕਿਤੇ ਪੌਡਕਾਸਟ 'ਚ ਆਇਆ ਹੋਇਆ, ਗੱਲਬਾਤ ਜ਼ਰੂਰੀ ਚੱਲਦੀ ਆ ਸਾਡੀ, ਫਿਰ ਮੈਂ ਤੈਨੂੰ ਫੇਰ ਫੋਨ ਕਰਦਾ।
ਕਮ ਔਨ ਬੇਬੀ, ਕਿਸੇ ਸੁਨੀਤਾ ਦਾ ਫੋਨ ਇਹਨਾਂ ਨੂੰ ਆ ਚੁੱਕਾ ਹੈ।
ਹਾਂ, ਤੇ ਮੈਂ ਨਾ ਫਿਰ ਤੈਨੂੰ ਗੱਲ ਸੁਣ, ਫਿਰ ਆਪ ਫਿਰ ਰੱਖਿਆ।
ਦੇਖੋ, ਇਹ ਇਹਨਾਂ ਚੌਰਾਂ ਦਾ ਹਾਲ ਹੈ।